ਸਾਥੀਓ, ਮਾੜਾ ਜਿਹਾ ਐਂਬੂਲੈਂਸ ਕਢਾ ਦਈਏ ਆਪਾਂ, ਥੋੜਾ ਜਿਹਾ ਇੱਥੋਂ ਰਾਹ ਛੱਡ ਦਈਏ ਐਂਬੂਲੈਂਸ ਦੇ ਲਈ, ਥੋੜਾ ਜਿਹਾ ਐਂਬੂਲੈਂਸ ਲਈ ਆਪਾਂ ਰਾਹ ਛੱਡ ਦਈਏ, ਗੱਡੀਆਂ ਕਢਾ ਦਈਏ। ਇੱਕ ਮਿੰਟ ਸਾਥੀਓ, ਸਾਈਡ ਤੇ ਹੋ ਜਾਓ। ਇੱਥੋਂ ਦੀ ਕਢਾ ਦਿਆਂਗੇ, ਐਂ ਦੀ ਕਢਾ ਦਿਆਂਗੇ ਨਿਰਮਲ, ਐਂ ਦੀ ਕਢਾ।
ਮੁਰਦਾਬਾਦ, ਮੁਰਦਾਬਾਦ।
ਹਾਏ
ਹਾਏ ਹਾਏ ਹਾਏ ਹਾਏ।
ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਪਾ ਹਾਏ ਹਾਏ ਪੰਜਾਬ ਸਰਕਾਰ ਮੁਰਦਾਬਾਦ,
ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ।
ਝਾੜੂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁੱਟ ਕੇ ਖਾ ਗਏ ਹਾਏ ਹਾਏ
ਹਾਏ ਹਾਏ ਹਾਏ ਹਾਏ।
ਲੁੱਟ ਕੇ ਖਾ ਗਏ ਹਾਏ ਹਾਏ
ਹਾਏ ਹਾਏ ਹਾਏ ਹਾਏ।
ਬੈਠ ਜਾਓ ਸਾਥੀ, ਬੈਠ ਜਾਓ। ਆ ਸਾਥੀਓ, ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਸਾਥੀ ਬਾਈਟ ਦੇ ਰਹੇ।
ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਦੇ ਬੈਨਰ ਹੇਠ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ ਤਾਂ 50-50 ਹਜ਼ਾਰ ਦਾ ਇਕੱਠ ਕਰਕੇ ਉਸ ਸਮੇਂ ਉਹਦੇ ਨਾਲ ਮੀਟਿੰਗਾਂ ਲਈਆਂ ਗਈਆਂ। ਉਹ ਰਜਵਾੜਾ ਸ਼ਾਹੀ ਸੀ, ਰਾਜਾ ਸੀਗਾ, ਪਰ ਉਸ ਕੈਪਟਨ ਅਮਰਿੰਦਰ ਸਿੰਘ ਨੇ 12 ਵਾਰੀ ਮੀਟਿੰਗਾਂ ਦੇ ਕੇ ਸਾਨੂੰ ਉੱਥੇ ਸਮਾਂ ਨਹੀਂ ਦਿੱਤਾ ਤੇ ਕੋਈ ਨਾ ਕੋਈ ਬਹਾਨਾ ਲਾ ਕੇ ਉਹ ਮੀਟਿੰਗਾਂ ਨੂੰ ਅੱਗੇ ਕਰਦੇ ਰਹੇ। ਉਹ ਰਜਵਾੜਾ ਸ਼ਾਹੀ ਸੀ, ਉਹ ਰਾਜਾ ਸੀਗਾ, ਉਹਦੀਆਂ ਆਦਤਾਂ ਇਹ ਹੋ ਸਕਦੀਆਂ ਸੀਗੀਆਂ, ਪਰ ਆਹ ਭਗਵੰਤ ਮਾਨ ਜਿਹੜਾ ਤੁਸੀਂ ਆਮ ਘਰਾਂ ਦਾ ਕਾਕਾ ਚੁਣ ਕੇ ਲਿਆਉਂਦਾ, ਜਿਹਦੇ ਆਉਣ ਦੇ ਨਾਲ ਤੁਹਾਨੂੰ ਇਹ ਆਸ ਸੀ ਵੀ ਬਦਲਾਅ ਲਿਆਉਣਗੇ, ਬਦਲਾਅ ਇਸ ਕਦਰ ਦਾ ਆ ਗਿਆ ਵੀ ਉਸ ਰਾਜੇ ਤੋਂ ਵੀ ਉੱਪਰ ਟੱਪ ਗਿਆ।
ਥੋੜਾ ਸਾਥੀ ਪਿੱਛੇ ਸੀ ਬਣਾ ਲਓ, 2 ਮਿੰਟ, ਕੋਈ ਗੱਲ ਹਾਲੇ ਪਾ ਲਓ, ਕੋਈ ਗੱਲ ਨਹੀਂ, ਆਜੋ ਇੱਧਰ ਆਜੋ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੇ ਸਕੇਲ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਪੇ ਸਕੇਲ ਲਾਗੂ ਕਰੋ।
ਜਿਹੜਾ ਹੈਗਾ ਉਹ ਸਹੀ
ਮੁਰਦਾਬਾਦ, ਮੁਰਦਾਬਾਦ।
ਮੀਟਿੰਗਾਂ ਤੋਂ ਵੀ ਭਾਈ ਦੇ ਕੇ ਭੱਜ ਜਾਂਦੇ ਨੇ। ਹੁਣ ਖੜਕਣ ਵਾਲੇ ਹੋ।
ਪੀਪਾ ਮੰਤਰੀ ਮਰ ਗਿਆ, ਮਰ ਗਿਆ, ਮਰ ਗਿਆ। ਸੀਐਮ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋ।